ਸ਼੍ਰੋਮਣੀ ਅਕਾਲੀ ਦਲ ਤੇ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਤੇ
ਮਾਈਕ ਮੇਰਾ ਬੰਦਾ ਕਿੱਥੇ ਆ ਯਾਰ?
ਓ ਯਾਰ, ਤੁਸੀਂ ਆਪਣਾ ਮਾਈਕ
ਸਮਰਪਿਤ ਰਹੇਗਾ।
ਉਹ ਠਹਿਰ।
ਦੇਖੋ, ਅਮਨ ਭਾਜੀ ਬਾਹਰ ਕੱਢੋ ਯਾਰ।
ਪ੍ਰਧਾਨ ਸਾਹਿਬ ਨੇ ਵੀ ਤੁਹਾਨੂੰ ਬਰੀਫ ਕੀਤਾ, ਜਦੋਂ ਪਹਿਲਾਂ ਵੀ ਉਹਨਾਂ ਨੂੰ ਤਨਖਾਹੀਆ ਡਿਕਲੇਅਰ ਕੀਤਾ ਗਿਆ ਸੀ,
ਓ ਯਾਰ, ਆਪਣਾ
ਉਹ ਯਾਰ ਕਿੱਥੋਂ ਕੱਢਾਂ
ਉਹ ਬੜੀ ਨਮਰਤਾ
ਕੈਮ ਭਾਈ, ਹੱਥ
ਹੁਣ?
ਦੇ ਨਾਲ ਇਕੱਤੀ ਅਗਸਤ ਨੂੰ ਇੱਥੇ ਸਕੱਤਰੇਤ ਦੇ ਵਿੱਚ ਹਾਜ਼ਰ ਹੋ ਕੇ ਤੇ ਲਿਖਤੀ ਤੌਰ ਦੇ ਉੱਤੇ ਉਹਨਾਂ ਨੇ ਬੇਨਤੀ ਜਥੇਦਾਰ ਸਾਹਿਬ ਨੂੰ ਕੀਤੀ ਸੀ ਕਿ ਸਿੰਘ ਸਾਹਿਬਾਨ ਦੀ
ਪਿੱਛੇ ਕਰ ਲੋ ਯਾਰ, ਮੂੰਹ ਤੇ ਥੱਲੇ ਕਰੋ ਮਾਈਕ ਯਾਰ, ਸ਼ਰਮ ਨੂੰ ਹੱਥ ਮਾਰੋ। ਓ ਯਾਰ,
ਮਾਨਵ, ਆਪਣਾ ਬੰਦਾ ਕਿੱਥੇ ਆ?
ਮੀਟਿੰਗ ਬੁਲਾਈ ਜਾਵੇ।
ਹੈਂ? ਮਾਈਕ,
ਉਸ ਤੋਂ ਬਾਅਦ ਪਾਰਟੀ ਦੇ ਕਈ ਵਫਦ ਵੀ ਅਸੀਂ ਮਿਲ ਕੇ
ਮਾਈਕ ਤੇ ਹੈਗਾ ਨਹੀਂ। ਮੇਰਾ ਮਾਈਕ ਕਿੱਥੇ ਆ? ਮੇਰਾ ਮਾਈਕ ਕਿੱਥੇ ਆ?
ਤੇ ਸਿੰਘ ਸਾਹਿਬ ਨੂੰ ਬੇਨਤੀ ਕਰਕੇ ਜਾ ਚੁੱਕੇ ਹਾਂ।
ਯਾਰ, ਮੁੰਡੇ ਕੋਲ
ਅੱਜ ਵੀ ਫੇਰ ਆਪਣੀ ਜੋਦੜੀ ਲੈ ਕੇ ਲਿਖਤੀ ਰੂਪ ਦੇ ਵਿੱਚ ਇੱਕ ਪੱਤਰ ਉਹਦੀਆਂ ਜਿਹੜੀਆਂ ਅਸੀਂ ਸਬਮਿਟ ਕਰ ਦਿੱਤਾ।
ਯਾਰ, ਮਾਈਕ ਮੇਰਾ ਭੈਣ ਮੈਂ ਉਹ ਯਾਰ ਹੋਰ ਕਿੱਥੋਂ ਕੱਢਾਂ ਲੱਤਾਂ?
ਕਿੰਨਾ ਫੇਸ ਕਵਰ ਕੀਤਾ ਅੰਮ੍ਰਿਤ ਯਾਰ?
ਉਹਦੇ ਵਿੱਚ ਵੀ ਅਸੀਂ ਦੁਬਾਰਾ ਆਪਣੀ ਵਚਨਬੱਧਤਾ ਵੀ ਦੁਹਰਾਈ ਆ।
ਭਾਜੀ, ਮੈਂ ਥੱਲੇ ਰੱਖੀ ਆ, ਵੇਖੋ ਕੈਮਰੇ ਨਾ।
ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਨਾਲ ਜਿਹੜੀਆਂ ਮਜਬੂਰੀਆਂ ਨੇ, ਜੋ ਪੰਥਕ ਚੁਣੌਤੀਆਂ ਨੇ ਇਸ ਵੇਲੇ ਸਾਹਮਣੇ, ਜੋ ਪੰਜਾਬ ਨੂੰ ਦਰਪੇਸ਼ ਚੁਣੌਤੀਆਂ ਨੇ, ਉਹਦੇ ਨਾਲ ਜਿਹੜੀ ਪੰਜਾਬੀਆਂ ਦੀ ਤੇ ਜਿਹੜੀ ਪੰਥ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਉਹਦੇ ਕਾਰਜ ਦੇ ਉੱਤੇ ਜਿਹੜਾ ਅਸਰ ਪੈ ਰਿਹਾ, ਇਹ ਸਾਰਾ ਕੁਝ ਅਸੀਂ ਮਨ ਦੀ ਭਾਵਨਾ ਜਿਹੜੀ ਆ ਉਹ ਸਰਦਾਰ ਸੁਖਬੀਰ ਸਿੰਘ
ਯਾਰ,
ਉਹ ਯਾਰ,
ਜੀ ਬਾਦਲ ਸਾਹਿਬ ਨੇ ਲਿਖਤੀ ਤੌਰ ਤੇ ਜਥੇਦਾਰ ਸਾਹਿਬ ਨੂੰ ਅੱਜ ਹੈ ਕਿ
ਹੁਣ ਮਾਈਕ
ਮਾਈਕ ਯਾਰ,
ਓਏ
ਸ਼੍ਰੋਮਣੀ ਅਕਾਲੀ ਦਲ ਤੇ
ਮੇਰਾ ਬੰਦਾ ਕਿੱਥੇ ਹੈ?
ਮਾਈਕ,
ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ
ਓ ਯਾਰ, ਥੋੜਾ ਪਿੱਛੇ ਹੋ ਜਾਓ ਆਪ।
ਮੇਰਾ ਬੰਦਾ ਕਿੱਥੇ ਆ ਯਾਰ?
ਸਮਰਪਿਤ ਰਿਹਾ ਤੇ ਸਮਰਪਿਤ
ਓ ਯਾਰ, ਤੁਸੀਂ ਆਪਣਾ ਮਾਈਕ
ਉਹ ਠਹਿਰ।
ਰਹੇਗਾ।
ਦੇਖੋ, ਅਮਨ ਭਾਜੀ ਬਾਹਰ ਕੱਢੋ ਯਾਰ।
ਪ੍ਰਧਾਨ ਸਾਹਿਬ ਨੇ ਵੀ ਤੁਹਾਨੂੰ ਬਰੀਫ ਕੀਤਾ, ਜਦੋਂ ਪਹਿਲਾਂ ਵੀ ਉਹਨਾਂ ਨੂੰ ਤਨਖਾਹੀਆ ਡਿਕਲੇਅਰ ਕੀਤਾ ਗਿਆ ਸੀ,
ਓ ਯਾਰ, ਆਪਣਾ
ਉਹ ਯਾਰ ਕਿੱਥੋਂ ਕੱਢਾਂ
ਉਹ ਬੜੀ ਨਮਰਤਾ
ਕੈਮ ਭਾਈ, ਹੱਥ
ਹੁਣ?
ਦੇ ਨਾਲ ਇਕੱਤੀ ਅਗਸਤ ਨੂੰ ਇੱਥੇ ਸਕੱਤਰੇਤ ਦੇ ਵਿੱਚ ਹਾਜ਼ਰ ਹੋ ਕੇ ਤੇ ਲਿਖਤੀ ਤੌਰ ਦੇ ਉੱਤੇ ਉਹਨਾਂ ਨੇ ਬੇਨਤੀ ਜਥੇਦਾਰ ਸਾਹਿਬ ਨੂੰ ਕੀਤੀ ਸੀ ਕਿ ਸਿੰਘ ਸਾਹਿਬਾਨ ਦੀ
ਪਿੱਛੇ ਕਰ ਲੋ ਯਾਰ, ਮੂੰਹ ਤੇ ਥੱਲੇ ਕਰੋ ਮਾਈਕ ਯਾਰ, ਸ਼ਰਮ ਨੂੰ ਹੱਥ ਮਾਰੋ। ਓ ਯਾਰ,
ਮਾਨਵ, ਆਪਣਾ ਬੰਦਾ ਕਿੱਥੇ ਆ?
ਮੀਟਿੰਗ ਬੁਲਾਈ ਜਾਵੇ।
ਹੈਂ? ਮਾਈਕ,
ਉਸ ਤੋਂ ਬਾਅਦ ਪਾਰਟੀ ਦੇ ਕਈ ਵਫਦ ਵੀ ਅਸੀਂ ਮਿਲ ਕੇ
ਮਾਈਕ ਤੇ ਹੈਗਾ ਨਹੀਂ। ਮੇਰਾ ਮਾਈਕ ਕਿੱਥੇ ਆ? ਮੇਰਾ ਮਾਈਕ ਕਿੱਥੇ ਆ?
ਤੇ ਸਿੰਘ ਸਾਹਿਬ ਨੂੰ ਬੇਨਤੀ ਕਰਕੇ ਜਾ ਚੁੱਕੇ ਹਾਂ।
ਯਾਰ, ਮੁੰਡੇ ਕੋਲ
ਅੱਜ ਵੀ ਫੇਰ ਆਪਣੀ ਜੋਦੜੀ ਲੈ ਕੇ ਲਿਖਤੀ ਰੂਪ ਦੇ ਵਿੱਚ ਇੱਕ ਪੱਤਰ ਉਹਦੀਆਂ ਜਿਹੜੀਆਂ ਅਸੀਂ ਸਬਮਿਟ ਕਰ ਦਿੱਤਾ।
ਯਾਰ, ਮਾਈਕ ਮੇਰਾ ਭੈਣ ਮੈਂ ਉਹ ਯਾਰ ਹੋਰ ਕਿੱਥੋਂ ਕੱਢਾਂ ਲੱਤਾਂ?
ਕਿੰਨਾ ਫੇਸ ਕਵਰ ਕੀਤਾ ਅੰਮ੍ਰਿਤ ਯਾਰ?
ਉਹਦੇ ਵਿੱਚ ਵੀ ਅਸੀਂ ਦੁਬਾਰਾ ਆਪਣੀ ਵਚਨਬੱਧਤਾ ਵੀ ਦੁਹਰਾਈ ਆ।
ਭਾਜੀ, ਮੈਂ ਥੱਲੇ ਰੱਖੀ ਆ, ਵੇਖੋ ਕੈਮਰੇ ਨਾ।
ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਨਾਲ ਜਿਹੜੀਆਂ ਮਜਬੂਰੀਆਂ ਨੇ, ਜੋ ਪੰਥਕ ਚੁਣੌਤੀਆਂ ਨੇ ਇਸ ਵੇਲੇ ਸਾਹਮਣੇ, ਜੋ ਪੰਜਾਬ ਨੂੰ ਦਰਪੇਸ਼ ਚੁਣੌਤੀਆਂ ਨੇ, ਉਹਦੇ ਨਾਲ ਜਿਹੜੀ ਪੰਜਾਬੀਆਂ ਦੀ ਤੇ ਜਿਹੜੀ ਪੰਥ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਉਹਦੇ ਕਾਰਜ ਦੇ ਉੱਤੇ ਜਿਹੜਾ ਅਸਰ ਪੈ ਰਿਹਾ, ਇਹ ਸਾਰਾ ਕੁਝ ਅਸੀਂ ਮਨ ਦੀ ਭਾਵਨਾ ਜਿਹੜੀ ਆ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਲਿਖਤੀ ਤੌਰ ਤੇ ਜਥੇਦਾਰ ਸਾਹਿਬ ਨੂੰ ਅੱਜ ਫੇਰ ਸਕੱਤਰ ਸਾਹਿਬ ਤੇ ਪੇਸ਼ ਹੋ ਕੇ ਤੇ ਆਪ ਦਿੱਤੀ ਹੈ।
ਯਾਰ,
ਇਹ ਲਿਖਤੀ ਰੂਪ ਚ ਅਪੀਲ ਕੀਤੀ ਹੈ ਜੀ?
ਸਾਡੀ ਬੇਨਤੀ ਇਹ ਹੈ, ਸਾਰਾ ਉਹਦੇ ਚ ਵਿਸਤਾਰ ਦਿੱਤਾ ਸ਼ੁਰੂ ਤੋਂ ਲੈ ਕੇ ਜਦੋਂ ਸ਼ਿਕਾਇਤ ਉਹਨਾਂ ਲੋਕਾਂ ਵੱਲੋਂ ਜਿਹੜੇ ਸਾਡੇ ਭਰਾ ਬਾਗੀ ਹੋ ਕੇ ਪਾਰਟੀ ਤੋਂ ਤੇ ਇੱਕ ਰਾਜਨੀਤੀ ਤੋਂ ਪ੍ਰੇਰਿਤ ਜਿਹੜਾ ਕਈ ਦਹਾਕਿਆਂ ਤੋਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਤੇ ਆਧਾਰਿਤ ਹੀ ਉਹਨਾਂ ਦੀ ਸ਼ਿਕਾਇਤ ਹੈ। ਹਾਲਾਂਕਿ ਉਹ ਸਾਰੇ ਆਪ ਵੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਹੁਦਿਆਂ ਤੇ ਰਹੇ ਆ, ਸਰਕਾਰ ਦੇ ਵਿੱਚ ਵੀ ਮੰਤਰੀ ਸਭਾ ਰਹੇ ਆ। ਇਸ ਕਰਕੇ ਉਸ ਤੋਂ ਬਾਅਦ ਦੀਆਂ ਵੀ ਜੋ ਬੇਨਤੀਆਂ ਹੋਈਆਂ ਉਹ ਸਾਰਾ ਵਿਸਤਾਰ ਅੱਜ ਫੇਰ ਜ਼ਿਕਰ ਕਰਕੇ ਤੇ ਹੱਥ ਜੋੜ ਕੇ ਜੋਦੜੀ ਕਰਕੇ ਫੇਰ ਅੱਜ ਅਸੀਂ ਜਾ ਰਹੇ ਹਾਂ ਕਿ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਆ ਉਹ ਜਲਦੀ ਬੁਲਾ ਕੇ ਜੋ ਵੀ ਹੁਕਮ ਗੁਰਮਰਿਆਦਾ ਮੁਤਾਬਕ, ਕਿਉਂਕਿ ਹੁਕਮ ਤਖਤ ਦਾ ਹੋਣਾ ਔਰ ਗੁਰਮਰਿਆਦਾ ਮੁਤਾਬਕ ਪੰਥਕ ਰਹੁ ਰੀਤਾਂ ਦੇ ਮੁਤਾਬਕ ਜੋ ਵੀ ਸਿੰਘ ਸਾਹਿਬਾਨ ਠੀਕ ਸਮਝਣ, ਅਸੀਂ ਆਪਣੀ ਵਚਨਬੱਧਤਾ ਦੁਹਰਾਈ ਆ ਤੇ ਆਸ ਕਰਦੇ ਹਾਂ ਕਿ ਜਿਹੜੀ ਮੀਟਿੰਗ ਹੈ ਸਿੰਘ ਸਾਹਿਬ ਉਹ ਛੇਤੀ ਬੁਲਾਉਣ।
ਚੀਮਾ ਸਾਹਿਬ, ਇਹ ਲਿਖਤੀ
ਕਈ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਹੁਤ ਕੂੜ ਪ੍ਰਚਾਰ ਚੱਲ ਰਿਹਾ ਸੀ।
ਉਹ ਡਿੱਗ ਜਾਣਾ ਮੈਂ
ਕੁਝ ਲੋਕਾਂ ਨੇ ਜੋ ਪਾਰਟੀ ਤੋਂ ਬਾਗੀ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਐਪਲੀਕੇਸ਼ਨ ਦਿੱਤੀ ਤੇ ਸਿੰਘ ਸਾਹਿਬ ਨੇ ਉਹਦਾ
ਅਮਿਤ ਭਾਈ, ਮਾਈਕ ਨਹੀਂ ਆ ਰਿਹਾ ਆਪਣਾ।
ਯਾਰ ਮੂੰਹ ਨਾਲ ਟੱਚ ਨਾ ਕਰ ਯਾਰ, ਮੈਂ ਉਹਨਾਂ ਨੂੰ ਧੱਕਾ ਮਾਰਨਾ ਮੁੜ ਕੇ ਤੈਨੂੰ ਮੈਂ ਦੱਸ ਦਿਆਂ।
ਸਪਸ਼ਟੀਕਰਨ ਦਾਸ ਤੋਂ ਮੰਗਿਆ ਤੇ ਮੈਂ ਉਸ ਸਪਸ਼ਟੀਕਰਨ
ਉਹ ਯਾਰ, ਕੌਣ ਹੈ ਯਾਰ?
ਸਾਰਾ ਕੁਛ ਹੀ ਜੋ ਕਿਹਾ ਸੀ ਜਾਂ ਸਾਡੇ ਖਿਲਾਫ ਝੂਠ ਬੋਲੇ ਸੀ, ਮੈਂ ਸਾਰਾ ਕੁਛ ਹੀ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਝੋਲੀ ਪਾ ਲਿਆ ਸੀ।
ਬਾਹਰ ਕਰ ਲੈਣਾ ਮੂੰਹ ਦੇ ਨੇੜੇ ਦਾੜੀ ਤੇ
ਸ਼੍ਰੋਮਣੀ ਅਕਾਲੀ ਦਲ ਵਾਸਤੇ, ਹਰ ਸਿੱਖ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ ਤੇ ਸਾਰ ਹਰ ਸਿੱਖ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਵੀ ਆਦੇਸ਼ ਹੋਏ ਉਹ ਮੰਨਣਾ ਵੀ ਚਾਹੀਦਾ ਹੈ।
ਭਾਈ, ਮਾਈਕ ਬਾਹਰ ਕੱਢੋ।
ਆਹੀ ਕਾਰਨ ਹੈ ਕਿ ਅੱਜ ਆਪਣੀ ਕੌਮ ਤਕੜੀ ਹੈ, ਕਿਉਂਕਿ ਆਪਣੇ ਇੱਕ ਸੁਪਰੀਮ ਅਥਾਰਟੀ ਹੈ।
ਅਮਿਤ ਭਾਜੀ।
ਆ ਵੇ ਯਾਰ।
ਅਕਾਲ ਤਖਤ ਸਾਹਿਬ ਤਰਫੋਂ ਸਿੰਘ ਸਾਹਿਬ ਨੇ ਦਾਸ ਨੂੰ ਤਨਖਾਹੀਆ ਡਿਕਲੇਅਰ ਕੀਤਾ। ਮੈਂ ਅਗਲੇ ਦਿਨ ਹੀ
ਓਏ ਹਨੀ ਯਾਰ, ਕੀ ਡਿਆ ਕਰਨਾ
ਉਹ ਯਾਰ, ਮੈਂ ਕਰਨ
ਇੱਥੇ ਦਾਸ ਪਹੁੰਚ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਆਦੇਸ਼ ਲੈਣ ਵਾਸਤੇ।
ਯਾਰ? ਮੇਰਾ ਨਾ ਨਾ ਖਰਾਬ ਕਰ ਯਾਰ, ਮੇਰਾ ਕਦੋਂ ਖਰਾਬ
ਜੋ ਸੇਵਾ, ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਕਰਨਗੇ, as as a Sikh, as Akali Dal, ਮੇਰੇ ਵਾਸਤੇ ਪ੍ਰਵਾਨ ਹੈ।
ਕੀ ਕਰਨੇ ਅਕਸ਼ੇ? ਉਹ ਮਾਈਕ ਕਿੱਥੇ ਮਾਰਿਆ ਯਾਰ? ਮਾਈਕ ਰਹਿਣ, ਮਾਈਕ।
ਪਰ ਮੈਂ ਅੱਜ ਬੇਨਤੀ ਕਰਨ ਵਾਸਤੇ ਆਇਆ ਕਿ ਤਕਰੀਬਨ ਢਾਈ ਮਹੀਨਿਆਂ ਤੋਂ ਵੱਧ ਹੋ ਗਿਆ ਸਮਾਂ, ਹਲੇ ਤੱਕ ਜੋ ਆਦੇਸ਼ ਕੀਤਾ ਗਿਆ ਸੀ ਕਿ ਤਨਖਾਹ ਲਾਈ ਜਾਏਗੀ, ਹਲੇ ਤੱਕ ਕੁਝ ਉਹਦੇ ਬਾਰੇ ਸੰਬੰਧ ਵਿੱਚ ਕੋਈ ਗੱਲ ਹੋਈ ਨਹੀਂ। ਮੈਂ ਤਾਂ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਆਇਆ ਕਿ ਜੋ ਹੁਕਮ ਦੇਣਗੇ ਅਸੀਂ ਉਹ ਹੁਕਮ ਦੀ ਪਾਲਣਾ ਕਰਾਂਗੇ, ਕਿਉਂਕਿ ਕਈ ਜ਼ਿੰਮੇਵਾਰੀਆਂ ਪਰਸਨਲ ਵੀ ਹੁੰਦੀਆਂ। ਪਿਛਲੇ ਢਾਈ ਸਾਲਾਂ ਢਾਈ ਮਹੀਨਿਆਂ ਤੋਂ ਮੈਂ ਭਾਵੇਂ ਪੋਲੀਟੀਕਲ ਸਪੇਸ ਹੈ ਭਾਵੇਂ ਪਰਸਨਲ ਹੈ, ਮੈਂ ਸਿੰਘ ਸਾਹਿਬ ਨੇ ਕਿਉਂਕਿ ਆਦੇਸ਼ ਦਿੱਤੇ ਸੀ ਉਹਦੀ ਪਾਲਣਾ ਕੀਤੀ ਤੇ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ ਕਿ ਸਿੰਘ ਸਾਹਿਬ ਜੋ ਹੁਕਮ ਕਰਨਾ ਹੈ, ਜੋ ਆਦੇਸ਼ ਦੇਣਗੇ ਮੰਨੂਗਾ, ਪਰ ਕਿਉਂਕਿ ਸਮਾਂ ਬਹੁਤ ਹੋ ਗਿਆ, ਮੈਂ ਬੇਨਤੀ ਕਰਨਾ ਹੈ ਕਿ ਜਲਦੀ ਤੋਂ ਜਲਦੀ ਜੇ ਹੋ ਜਾਏ ਤੇ ਬਹੁਤ ਚੰਗਾ ਹੋਊਗਾ।
ਬਾਦਲ ਸਾਹਿਬ, ਇਹੀ ਕਾਰਨ ਹੈ ਕਿ ਤੁਸੀਂ ਜਿਮਨੀ ਚੋਣਾਂ 'ਚ ਹਿੱਸਾ ਨਹੀਂ ਲਿਆ?
ਬਾਕੀ ਚੀਮਾ ਸਾਹਿਬ ਗੱਲ ਕਰਨਗੇ।
ਚੀਮਾ ਸਾਹਿਬ।